ਇਹ ਇਹਦੇ ਵਿੱਚ ਮੈਨੂੰ ਇੱਕ ਹੋਰ ਵੀ ਗੱਲ ਦੱਸਣੀ ਜਿਹੜੀ ਬਣਦੀ ਹੈ ਕਿ ਅੱਜ ਜਿਹੜੀਆਂ ਵਿਰੋਧੀ ਪਾਰਟੀਆਂ ਤੰਜ ਕੱਸਦੀਆਂ ਨੇ ਕਦੇ ਕਿਸੇ ਗੱਲ ਨੂੰ ਕਦੇ ਕਿਸੇ ਗੱਲ ਨੂੰ ਲੈ ਕੇ ਮੈਂ ਇੱਕ ਸਵਾਲ ਉਹ ਅੱਜ ਉਹਨਾਂ ਨੂੰ ਪੁੱਛਣਾ ਚਾਹੁੰਦਾ ਜਦੋਂ ਤੁਹਾਡੇ ਹੱਥਾਂ ਦੇ ਵਿੱਚ ਤਾਕਤ ਸੀ ਜਦੋਂ ਤੁਹਾਡੇ ਕੋਲ ਸਰਕਾਰਾਂ ਸੀਗੀਆਂ ਵੱਡਾ ਸਵਾਲ ਹੈ ਅੱਜ ਸਾਢੇ 3 ਕਰੋੜ ਪੰਜਾਬੀ ਇਹਨਾਂ ਵਿਰੋਧੀ ਪਾਰਟੀਆਂ ਨੂੰ ਜ਼ਰੂਰ ਪੁੱਛਣ ਕਿ ਉਸ ਸਮੇਂ ਤੁਸੀਂ ਇਹ ਸਾਰੇ ਜਣੇ ਪੋਲਿਟਿਕਲ ਪਾਰਟੀ ਵਾਲੇ ਕਿੱਥੇ ਸੁੱਤੇ ਪਏ ਸੀਗੇ ਕਿਉਂ ਨਾ ਸਾਰ ਲੱਤੀ ਕੋਈ ਛੱਪੜ ਅੱਜ ਦੇ ਤਾਂ ਨਹੀਂ ਬਣੇ ਇਹ ਤਾਂ ਜਦੋਂ ਤੋਂ ਇੰਡੀਪੈਂਡੈਂਸ ਤੋਂ ਪਹਿਲਾਂ ਦੇ ਵੀ ਛੱਪੜ ਬਣੇ ਹੋਏ ਨੇ ਤਾਂ ਐਨੇ ਸਾਲ ਤੁਸੀਂ ਦੇਸ਼ ਦੇ ਵਿੱਚ ਰਾਜ ਕੀਤਾ ਤੁਸੀਂ ਛੱਪਣਾ ਦੀ ਸਾਰ ਕਿਉਂ ਨਾ ਲੱਤੀ ਇਹ ਸਭ ਤੋਂ ਵੱਡਾ ਸਵਾਲ ਹੈ ਜਿ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਛੱਪਣਾ ਦਾ ਕੰਮ ਕਰ ਰਹੀ ਹੈ ਜਿ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਪਿੰਡ ਦੇ ਵਿੱਚ ਪਲੇਗਰਾਉਂਡ ਬਣਾਉਣ ਦੀ ਗੱਲ ਕਰ ਰਹੀ ਹੈ ਕਿਉਂ ਨਾ ਪਲੇ ਗਰਾਉਂਡ ਬਣਾਏ ਕਿਉਂ ਨਾ ਬਣਾਏ ਇਹ ਇੱਕ ਬਹੁਤ ਵੱਡਾ ਸਵਾਲ ਹੈ ਕਿਨੇ ਸਾਲ ਲੱਤੀ ਅਜ ਤੱਕ ਇਹ ਪਹਿਲੀ ਵਾਰ ਹੋਇਆ ਹੈ ਕਿ ਕਿਸੇ ਸਟੇਟ ਦੇ ਵਿੱਚ ਗਵਰਨਮੈਂਟ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆ ਕੇ ਐਡਾ ਵੱਡਾ ਇਨੀਸ਼ੀਏਟਿਵ ਲੱਤਾ ਹੋਵੇ ਕਿ ਅਸੀਂ ਹਰ ਪਿੰਡ ਦੇ ਵਿੱਚ ਇੱਕ ਬਹੁਤ ਸੋਹਣਾ ਪਲੇ ਗਰਾਉਂਡ ਬਣਾਵਾਂਗੇ ਜੇ ਪੰਜਾਬ ਦੀ ਨੌਜਵਾਨੀ ਨੂੰ ਜੇ ਪੰਜਾਬ ਦੀ ਨੌਜਵਾਨੀ ਨੂੰ ਬੁਰੀਆਂ ਸੁਰੀਆਂ ਅਲਾਮਤਾਂ ਤੋਂ ਬਚਾਉਣਾ ਤਾਂ ਸਾਡਾ ਸਾਰਿਆਂ ਦਾ ਇਹ ਫਰਜ਼ ਬਣਦਾ ਹੈ ਕਿ ਅਸੀਂ ਨੌਜਵਾਨੀ ਨੂੰ ਜਦੋਂ ਕਮਾਕਾਰਾਂ ਤੋਂ ਆਪਣੇ ਦਿਨ ਚ ਵੇਲੇ ਹੋ ਕੇ ਆਉਣ ਸ਼ਾਮ ਨੂੰ ਤਾਂ ਆ ਕੇ ਇਹਨਾਂ ਪਿੰਡ ਦੇ ਵਿੱਚ ਜਿੰਨੇ ਪਲੇਗ੍ਰਾਉਂਡਸ ਨੇ ਉਹਨਾਂ ਦੇ ਵਿੱਚ ਆ ਕੇ ਆਪਣਾ ਖੇਲਣ ਆਪਣੀ ਵਰਜਿਸ ਕਰਨ ਸੈਰ ਕਰਨ ਤਾਂ ਜੋ ਉਹਨਾਂ ਦਾ ਸਰੀਰ ਤੇ ਦਿਮਾਗ ਦੋਏ ਪਾਸਿਓ ਨਰਵਾ ਹੋਵੇ ਔਰ ਇਹਦੇ ਚ ਇੱਕ ਗੱਲ ਮੈਨੂੰ ਹੋਰ ਦੱਸਣ ਚ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਛੱਪੜਾਂ ਦੀ ਜਿਹੜੀ ਸਾਡਾ ਸਫਾਈ ਦਾ ਜੋ ਅਭਿਆਨ ਹੁਣ ਚੱਲਿਆ ਹੈ ਇਹਦੇ ਵਿੱਚ ਲਗਭਗ ਲਗਭਗ 1100 ਛੱਪੜਾਂ 15000 ਚੋਂ 1166 ਅਸੀਂ ਬੀਤੇ 15 ਦਿਨ ਦੇ ਵਿੱਚ ਵਿੱਚ ਇਹਨਾਂ ਦੀ ਡੀਵਾਟਰਿੰਗ ਕਰਾਤੀ ਇਹਨਾਂ ਦੀ ਡੀਵਾਟਰਿੰਗ ਹੋ ਚੁੱਕੀ ਹੈ ਤੇ ਉਹਦੇ ਚੋਂ ਲਗਭਗ ਲਗਭਗ 566ਾਂ ਦੇ ਵਿੱਚੋਂ ਅਸੀਂ ਜਿਹੜੀ ਡੀਸੈਲਟਿੰਗ ਹੈ ਡੀਸੈਲਟਿੰਗ ਦਾ ਵੀ ਕੰਮ ਕਰਵਾ ਚੁੱਕੇ ਹਾਂ ਔਰ ਇਹ ਬੜੇ ਯੁੱਧ ਸਤਰ ਦੇ ਉੱਤੇ ਬੜੇ ਵਾਰਫਟਿੰਗ ਲੈਵਲ ਦੇ ਉੱਤੇ ਸਾਡਾ ਇਹ ਕੰਮ ਚੱਲ ਰਿਹਾ ਔਰ ਕੱਲੀ ਡੀਸੈਲਟਿੰਗ ਨਹੀਂ ਜਿਹੜੇ ਛੱਪੜ ਡੂੰਘੇ ਹੋ ਚੁੱਕੇ ਨੇ ਜਿਆਦਾ ਡੂੰਘੇ ਕਰਤੇ ਕਿਉਂਕਿ ਪਾਣੀ ਦੀ ਡਿਮਾਂਡ ਜ਼ਿਆਦਾ ਹੋਣ ਕਰਕੇ ਤੇ ਜਦੋਂ ਹਰ ਸਾਲ ਉਹਨੂੰ ਡੂੰਘੇ ਕਰੀਗੇ ਡੂੰਘੇ ਕਰੀਗੇ ਤਾਂ ਉੱਥੇ ਪਰਕੂਲੇਸ਼ਨ ਜਿਹੜੀ ਜ਼ਿਆਦਾ ਥੱਲੇ ਜਾ ਕੇ ਜਿਹੜੀ ਕੰਟਮੀਨੇਟ ਹੋਇਆ ਅਸੀਂ ਉਹਨਾਂ ਦੇ ਵਿੱਚ ਰੀਸਿਲਟਿੰਗ ਵੀ ਕਰਵਾਵਾਂਗੇ ਉਹਨੂੰ ਰੀਸਿਲਟ ਕਰਾ ਕੇ ਜਿੱਥੇ ਕਿਤੇ ਸਾਨੂੰ ਨਾਲ ਲੱਗਦੀ ਪੰਚਾਇਤੀ ਲੈਂਡ ਉਸ ਏਰੀਏ ਦੇ ਵਿੱਚ ਉਸ ਪਿੰਡ ਦੀ ਮਿਲੂਗੀ ਅਸੀਂ ਉੱਥੇ ਛੱਪੜਾਂ ਦੀ ਐਕਸਪੈਂਸ਼ਨ ਕਰਾਂਗੇ ਪ੍ਰੋਪਰ ਪਾਈਪਲਾਈਨ ਪਾ ਕੇ ਪ੍ਰੋਪਰ ਪਾਈਪਲਾਈਨ ਪਾ ਕੇ ਇਹ ਤਾਂ ਜਿਹੜਾ ਮਸਲਾ ਹੈ ਇਹ ਸਦਾ ਸਦਾ ਲਈ ਹੱਲ ਕੀਤਾ ਜਾਊਗਾ ਸੋ ਮੈਂ ਇੱਕ ਵਾਰ ਤੋਂ ਫੇਰ ਇਸ ਸਾਰੇ ਕੰਮ ਦੇ ਲਈ ਇਸ ਸਾਰੇ ਕੰਮ ਦੇ ਲਈ ਮੈਂ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਦੀ ਯੋਗ ਅਗਵਾਈ ਚ ਜੋ ਚੱਲ ਰਹੀ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਅੰਦਰ ਸਰਕਾਰ ਹੈ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਮੁੱਖ ਮੰਤਰੀ ਸਾਹਿਬ ਦਾ ਜਿਨ੍ਹਾਂ ਦਾ ਇੱਕ ਵਿਜਨ ਸੀ ਪੰਜਾਬ ਨੂੰ ਲੈ ਕੇ ਕਿ ਅਸੀਂ ਪੰਜਾਬ ਨੂੰ ਬੁਨਿਆਦੀ ਸਹੂਲਤਾਂ ਦੇ ਵਿੱਚ ਸਭ ਤੋਂ ਵੱਡਾ ਕੰਮ ਜਿਹੜਾ ਕਰਨਾ ਹੈ ਉਹ ਪਿੰਡਾਂ ਦੇ ਵਿੱਚ ਛੱਪਣਾ ਦੀ ਸਫਾਈ ਤੇ ਪਲੇਗ੍ਰਾਉਂਡ ਨੇ ਜਿਹੜੇ ਇਹ ਸਭ ਤੋਂ ਪਹਿਲਾਂ ਬਣਾ ਕੇ ਹੁਣ ਦੇਣੇ ਨੇ ਤਾਂ ਜੋ ਸਾਡੀ ਜਿਹੜੀ ਆਉਣ ਵਾਲੀ ਇਹ ਬੁਨਿਆਦੀ ਸਹੂਲਤ ਮਿਲਣ ਦੇ ਨਾਲ ਜਿਹੜੀ ਪਿੰਡਾਂ ਦੀ ਬੜੇ ਲੰਬੇ ਸਮੇਂ ਦੀ ਇਹ ਸਮੱਸਿਆ ਜਿਹਦੀ ਕਿਸੇ ਨੇ ਬਾਹ ਨਹੀਂ ਫੜੀ ਸਾਰ ਨਹੀਂ ਲਈ ਇਹਦਾ ਸਦਾ ਲਈ ਹੱਲ ਹੋ ਸਕੇ ਸੋ ਬਹੁਤ ਬਹੁਤ ਧੰਨਵਾਦ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਅੱਜ ਦਾ ਜਿਹੜਾ ਸਾਡਾ ਮੋਟਿਵ ਸੀ ਉਹ ਇਹ ਸੀ ਕਿ ਅਸੀਂ ਆਪਣੇ ਪੰਜਾਬ ਦੇ ਸਤਕਾਰਯੋਗ 3.5 ਕਰੋੜ ਵਾਸੀਆਂ ਨੂੰ ਇਹ ਦੱਸੀਏ ਕਿ ਤੁਹਾਡੀ ਸਰਕਾਰ ਤੁਹਾਡੀ ਚੁਣੀ ਹੋਈ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹ ਤੁਹਾਡੇ ਪ੍ਰਤੀ ਤੁਹਾਡੀ ਸੇਵਾ ਦੇ ਵਿੱਚ ਵਚਨਬੱਧ ਹੈ ਤੁਹਾਡੇ ਪ੍ਰਤੀ ਡੈਡੀਕੇਟਲੀ ਲੱਗੀ ਹੋਈ ਹੈ ਔਰ ਆਉਣ ਵਾਲੇ ਸਮੇਂ 'ਚ ਤੁਹਾਨੂੰ ਬਿਲਕੁਲ ਇੱਕ ਬਹੁਤ ਵੱਡਾ ਪਿੰਡਾਂ ਦੇ ਛੱਪੜਾਂ ਦਾ ਤੇ ਪਲੇਗਰਾਉਂਡਾਂ ਦਾ ਬਹੁਤ ਵੱਡਾ ਚੇਂਜਸ ਦੇਖਣ ਨੂੰ ਮਿਲਣਗੇ ਜੀ ਧੰਨਵਾਦ ਜਿਵੇਂ ਤੁਹਾਡੀ ਸਰਕਾਰ ਨੇ ਪਹਿਲਾਂ ਟੇਲਾਂ ਤੱਕ ਪਾਣੀ ਬਚਾਉਣ ਲਈ ਬਹੁਤ ਸਾਰੇ ਤੇ ਜਿਹੜੇ ਹੈਗੇ ਆ ਨਾਲੇ ਕਸੀਆਂ ਦੀਆਂ ਜਿਹੜੀਆਂ ਹੈਗੀਆਂ ਦੁਬਾਰਾ ਕ੍ਰੋਸਮੈਂਟ ਸੀ ਜਿਹੜੀ ਹਟਾਈਆਂ ਗਈਆਂ ਨੇ ਟੇਲਾਂ ਤੱਕ ਪਾਣੀ ਪਹੁੰਚ ਗਿਆ ਕੀ ਤੁਹਾਡਾ ਡਿਪਾਰਟਮੈਂਟ ਵੀ ਹੁਣ ਕਿਉਂਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਟੋਬੇ ਦਾ ਕ੍ਰੋਥਮੈਂਟ ਬੰਦ ਹੋ ਚੁੱਕੀ ਨੇ ਉਹ ਵਿਰਾਸਤੀ ਹੁੰਦੇ ਸੀਗੇ ਉਹਨਾਂ ਨੂੰ ਦੁਬਾਰਾ ਸਰਜੀਤ ਕਰਾਓਗੇ ਜਾਂ ਕਬਜ਼ੇ ਸਰਵਾਓਗੇ ਗਿਲੇ ਸ਼ਹਿਰਾਂ ਦੇ ਲਾਗੇ ਨੇ ਖਾਸ ਤੌਰ ਤੇ ਉਹ ਤਕਰੀਬਾਂ ਬੰਦ ਕਰਕੇ ਕਬਜ਼ੇ ਹੋ ਚੁੱਕੇ ਨੇ ਦੇਖੋ ਦੋ ਗੱਲਾਂ ਇੱਕ ਬੰਦੇ ਇੱਕ ਕੋਈ ਇਨਸਾਨ ਆਪਣੇ ਬੱਚਿਆਂ ਨੂੰ ਲੈ ਕੇ ਕਿਸੇ ਆਸ਼ੀਆਨੇ 'ਚ ਬੈਠਦਾ ਹੈ ਉਹਦਾ ਇੱਕ ਉਹਦਾ ਇੱਕ ਜ਼ਿੰਦਗੀ ਦੇ ਵਿੱਚ ਇੱਕ ਉਹਨੂੰ ਵੀ ਜੀਉਣ ਦਾ ਹੱਕ ਹੈ ਜਿਹੜੇ ਗਰੀਬ ਲੋਕ ਜਿਹੜੇ ਬਲੋ ਪਾਵਰਟੀ ਲਾਈਨ ਆਂਦੇ ਨੇ ਜਿਹੜੇ ਕੋਈ ਇਨਸਾਨ ਪਿਛਲੇ ਲੰਬੇ ਸਮੇਂ ਤੋਂ ਕੋਈ ਇਸ ਤਰ੍ਹਾਂ ਨਾਲ ਘਰ ਪਾਲੇ ਜਿਨ੍ਹਾਂ ਨੇ ਜਿਹੜੇ ਬੀਪੀਐਲ ਨੇ ਬਲੋ ਪਾਵਰਟੀ ਲਾਈਨ ਉਹਨਾਂ ਨੂੰ ਅਸੀਂ ਨਹੀਂ ਛੇੜਾਂਗੇ ਉਹਨਾਂ ਨੂੰ ਨਹੀਂ ਤੰਗ ਪਰੇਸ਼ਾਨ ਕਰਾਂਗੇ ਕਿਉਂਕਿ ਉਹ ਆਪਣੇ ਬੱਚਿਆਂ ਨੂੰ ਲੈ ਕੇ ਉਸ ਛੱਤ ਥੱਲੇ ਬੈਠੇ ਜਿਹੜੇ ਵੱਡੇ ਲੋਕ ਨੇ ਬਿਲਕੁਲ 1% ਵੀ ਬਖਸ਼ੇ ਨਹੀਂ ਜਾਣਗੇ ਤੁਸੀਂ ਦੇਖਿਆ ਹੋਣਾ ਅਸੀਂ ਪਹਿਲਾਂ ਵੀ ਪੰਚਾਇਤੀ ਲੈਂਡ ਦਾ ਅੱਜ ਤੱਕ ਕਿਸੇ ਸਰਕਾਰ ਨੇ ਕਦੇ ਪੰਚਾਇਤੀ ਲੈਂਡ ਦੇ ਕਬਜ਼ੇ ਨਹੀਂ ਸੀ ਲੱਤੇ ਇਹ ਪਹਿਲੀ ਵਾਰ ਹੋਇਆ ਉਹ ਇਤਿਹਾਸ ਦੇ ਅੰਦਰ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਜਿਹੜੇ ਵੱਡੇ ਵੱਡੇ ਠਨਾਡਾ ਨੇ ਪੰਚਾਇਤੀ ਲੈਂਡਾਂ ਦੱਬੀਆਂ ਹੋਈਆਂ ਸੀ ਅਸੀਂ ਉਹਨਾਂ ਤੋਂ ਇਹ ਪੰਚਾਇਤੀ ਲੈਂਡਾਂ ਖਾਲੀ ਵੀ ਕਰਵਾਈਆਂ ਔਰ ਇਹ ਪ੍ਰਤੀਕਿਰਿਆ جاری ਹੈ ਜਿੱਥੇ ਕਿਸੇ ਇਨਸਾਨ ਨੇ ਧੱਕੇ ਨਾਲ ਕਬਜ਼ੇ ਕੀਤੇ ਹੋਏ ਨੇ ਠਨਾੜ ਲੋਕ ਨੇ ਜਿਨ੍ਹਾਂ ਨੇ ਜਾਣਬੁੱਝ ਕੇ ਸਰਕਾਰੀ ਜ਼ਮੀਨਾਂ ਤੇ ਆਪਣੇ ਮੈਲਾਫਾਈਡ ਇੰਟention ਦੇ ਨਾਲ ਕਬਜ਼ੇ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਕੀਤੇ ਹੋਏ ਨੇ ਉਹ ਅਸੀਂ 100% ਵਾਪਸ ਕਰਾਂਗੇ। ਹੁਣ ਤੱਕ ਕਿੰਨੀ ਜ਼ਮੀਨें ਪੰਚਾਇਤ ਦੀ ਛੁੜਾਈ ਜਾ ਸਕੀ ਕੋਈ ਡਾਟਾ ਹੈ ਆਪਕੇ ਕੋਲ? ਡਾਟਾ ਅਸੀਂ ਤੁਹਾਨੂੰ ਪ੍ਰੋਵਾਈਡ ਕਰਾ ਦੇਾਂਗੇ ਜਿਹੜਾ ਟੋਟਲ ਡਾਟਾ ਹੋਊਗਾ ਕਿੰਨੀ ਜ਼ਮੀਨ ਅਸੀਂ ਹੁਣ ਤੱਕ ਛੜਵਾਈ ਹੈ ਇਹਦਾ ਡਾਟਾ ਅਸੀਂ ਤੁਹਾਨੂੰ ਡਿਪਾਰਟਮੈਂਟ ਤੋਂ ਪ੍ਰੋਵਾਈਡ ਕਰਾਂਗੇ। ਸਾਹਮਣੇ ਕੁਝ ਅਜਿਹੀ ਕਾਰਵਾਈ ਹੋਤੇ ਹੋਏ ਦਿਖੀ ਨਹੀਂ ਹੈ ਕਿਉਂਕਿ ਉਸ ਤੋਂ ਪਹਿਲੇ ਇੱਕ ਦੋ ਵਾਰ ਆ ਇਸ ਤਰ੍ਹਾਂ ਦੀ ਕਾਰਵਾਈ ਹੋ ਰਹੀ ਕਿ ਦੇਖੋ ਦੇਖੋ ਗੱਲ ਇਸ ਤਰ੍ਹਾਂ ਗੱਲ ਇਸ ਤਰ੍ਹਾਂ ਜਿੰਨੀ ਪੰਚਾਇਤੀ ਲੈਂਡ ਸੀਗੀ ਮੇਜਰ ਛੜਵਾਉਣ ਵਾਲੀ ਅਸੀਂ ਹੁਣ ਉਹ ਮੇਜਰ ਛੜਵਾ ਚੁੱਕੇ ਹਾਂ ਉਸ ਤੋਂ ਬਾਅਦ ਚੋਂ ਨਾਓ देयर आर ਆ ਚੰਕਸ ਆਫ ਲੈਂਡ ਜਿਹੜਾ ਦੇ ਉੱਤੇ ਕੋਈ ਕੋਈ ਹਾਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਕੋਈ ਪੋਲੀਟੀਕਲੀ ਉਹਦੇ ਤੇ ਕੋਈ ਲੀਗੈਲਟੀ ਦਾ ਕੋਈ ਇਸ਼ੂ ਆ ਰਿਹਾ ਕੋਈ ਸਟੇ ਲਿਆ ਆ ਜਾਂ ਕਿ देयर आर ਸੋ ਮੈਨੀ ਥਿੰਗਸ ਜਿਹੜੀਆਂ ਜਣੇ ਕਿ ਉਹਦੇ ਵਿੱਚ ਹੁੰਦੀਆਂ ਨੇ ਤਾਂ ਅਸੀਂ ਜਿਹੜੀ ਸਰਕਾਰ ਹੈ ਸਰਕਾਰ ਆਪਣੀ ਲੈਂਡ ਨੂੰ ਵਾਪਸ ਲੈਣ ਲਈ ਕੋਟਦਾ ਰੁਖ ਵੀ ਇਖਤਿਆਰ ਕਰ ਰਹੀ ਹੈ ਅਸੀਂ ਸਾਰੇ ਕਾਨੂੰਨ ਦੀ ਧਾਰਾ ਦੇ ਵਿੱਚ ਰਹਿੰਦੇ ਹੋਏ ਅਸੀਂ ਸਾਰੀਆਂ ਚੀਜ਼ਾਂ ਜਾਨੀ ਕਿ ਉਹਨੂੰ ਮੁੱਕ ਰੱਖਦੇ ਹੋਏ ਜਿਹੜਾ ਜਿਹੜਾ ਅਸੀਂ ਕੇਸ ਜਿੱਤਦੇ ਜਾ ਰਹੇ ਹਾਂ ਜਿੱਥੇ ਅਸੀਂ ਹਰਡਲਸ ਕਲੀਅਰ ਕਰਦੇ ਜਾ ਰਹੇ ਹਾਂ ਉੱਥੋਂ ਅਸੀਂ ਪੰਚਾਇਤੀ ਲੈਂਡ ਦਾ ਜਿਹੜਾ ਕਬਜ਼ਾ ਹੈ ਦੇਖੋ ਲਾਅ ਐਂਡ ਆਰਡਰ ਦੀ ਵੀ ਸਿਚੁਏਸ਼ਨ ਬਣਦੀ ਹੈ ਆ ਬੀਤੇ 5-4 ਦਿਨ ਪਹਿਲਾਂ ਅਸੀਂ ਇੱਕ ਪੰਚਾਇਤੀ ਲੈਂਡ ਦਾ ਕਬਜ਼ਾ ਲੈਣ ਗਏ ਸੀਗੇ ਤੇ ਉੱਥੇ ਸਾਰੇ ਗਾਣੀ ਜਾਨੀ ਕਿ ਇਕੱਠੇ ਹੋ ਕੇ 5-700 ਬੰਦਾ ਆ ਗਿਆ ਲਾਅ ਐਂਡ ਆਰਡਰ ਦੀ ਉੱਥੇ ਸਿਚੁਏਸ਼ਨ ਆਹੀ ਜੀ ਮੰਨ ਰਹੀ ਸੀ ਤੇ ਸਾਨੂੰ ਉਹ ਫਿਰ ਕੋਟ ਦਾ ਹੁਣ ਰੋਕ ਅਖਤਿਆਰ ਕਰਨਾ ਪੈਂਦਾ ਉੱਥੇ ਸੋ ਇਸ ਕਰਕੇ ਜਿੱਥੇ ਕਿਤੇ ਕੋਈ ਲੀਗਲਿਟੀ ਨਾ ਹੋਵੇ ਅਸੀਂ ਉਹ ਜਿਹੜੇ ਲਵਾਂਗੇ ਤੁਹਾਡੇ ਡਿਪਾਰਟਮੈਂਟ ਖੁਦ ਕਹਿ ਰਿਹਾ ਕਿ ਅਸੀਂ 10 ਤੋਂ 15% ਹੀ ਛੜਵਾ ਪਏ ਤੁਸੀਂ ਕਹਿ ਰਹੇ ਹੋ ਕਿ ਟੋਟਲ ਛੜਵਾ ਲਈ ਨਹੀਂ ਕਿਸੇ ਨੇ ਨਹੀਂ ਕਿਹਾ ਕਿਥੇ ਮੰਤਰੀ ਜੂਟ ਹੋ ਰਹੇ ਡਿਪਾਰਟਮੈਂਟ ਜੂਟ ਹੋ ਰਹੇ ਦੇਖੋ ਇਸ ਤਰ੍ਹਾਂ ਦੀ ਕਦੇ ਕੋਈ ਗੱਲ ਨਹੀਂ ਆਈ ਜੇ ਕਿਸੇ ਨੇ ਕੋਈ ਆਈਜੀ ਸਟੇਟਮੈਂਟ ਦਿੱਤੀ ਹੈ ਤਾਂ ਮੈਨੂੰ ਦੱਸੋ ਕਿਹਨੇ ਦਿੱਤੀ ਵੀ ਅਸੀਂ 10 ਤੋਂ 15 ਜਿੰਨੀ ਟੋਟਲ ਪੰਚਾਇਤੀ ਲੈਂਡ ਹੈ ਜਿੰਨੀ ਪੰਚਾਇਤੀ ਲੈਂਡ ਤੇ ਕਬਜ਼ੇ ਸੀ ਅਸੀਂ 100% ਇਸ ਗੱਲ ਦੀ ਜ਼ਿੰਮੇਵਾਰੀ ਲੈਨੇ ਆ ਕਿ ਕਿਤੇ ਵੀ 1% ਵੀ ਅਸੀਂ ਪੰਚਾਇਤੀ ਜ਼ਮੀਨ ਜੋ ਪੰਜਾਬ ਦੇ ਲੋਕਾਂ ਦਾ ਹੱਕ ਹੈ ਪੰਜਾਬ ਦੀ ਸਰਕਾਰ ਦਾ ਜਿੱਤੇ ਹੱਕ ਹੈ ਅਸੀਂ ਛੱਡਾਂਗੇ ਨਹੀਂ ਲੈ ਕੇ ਛੱਡਾਂਗੇ ਤੁਸੀਂ ਪਿੰਡਾਂ ਨਾਲ ਪ੍ਰੋਟੈਸਟ ਕਰ ਰਹੇ ਆ ਮੰਗ ਮੰਗ ਪੱਤਰ ਲਗਾਤਾਰ ਸਰਕਾਰਾਂ ਨੂੰ ਦੇ ਰਹੇ ਆ ਬਿਆਸ ਦੇ ਲਾਗੇ ਬਹੁਤ ਪਿੰਡਾਂ ਦੀਆਂ ਜ਼ਮੀਨਾਂ ਤੇ ਜਿਹੜੇ ਹੈਗੇ ਆ ਧੇਰੇ ਦੇ ਕਬਜ਼ੇ ਨੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਉਹ ਕਿਉਂਕਿ ਡਿਮਾਂਡ ਵੀ ਕਰ ਰਹੇ ਹੋ ਸਾਡੀ ਪੰਚਾਇਤੀ ਜ਼ਮੀਨਾਂ ਸਰਾਕੇ ਦਿਓ ਦੇਖੋ ਗੱਲ ਫੇਰ ਉੱਥੇ ਆ ਜਾਂਦੀ ਹੈ ਸਭ ਤੋਂ ਪਹਿਲੀ ਚੀਜ਼ ਹੁੰਦੀ ਆ ਅਮਨ ਸ਼ਾਂਤੀ ਜੇ ਕਿਸੇ ਕਿਸੇ ਵੀ ਚੀਜ਼ ਦੇ ਨਾਲ ਪੰਜਾਬ ਦੀ ਅਮਨ ਸ਼ਾਂਤੀ ਖਰਾਬ ਹੋਵੇ ਕੋਈ ਉਹਦੇ 'ਚ ਅਸੀਂ ਉਹਦੇ ਲਈ ਕੀ ਕਰ ਸਕਦੇ ਆ ਅਸੀਂ ਕੋਰਟ ਦਾ ਰੋਖ ਅਖਤਿਆਰ ਕਰ ਸਕਦੇ ਆ ਅਸੀਂ ਕੋਰਟ ਦਾ ਰੋਖ ਅਖਤਿਆਰ ਕਰਨੇ ਆ ਅਸੀਂ ਪੰਜਾਬ ਦੀ ਅਮਨ ਸ਼ਾਂਤੀ ਨਹੀਂ ਖਰਾਬ ਕਰਨੀ ਪੰਜਾਬ ਦੀ ਅਮਨ ਸ਼ਾਂਤੀ ਨੂੰ ਮੁੱਖ ਰੱਖਦੇ ਹੋਏ ਸਾਰੇ ਜਿਹੜੇ ਮੈਜਰ ਨੇ ਸਾਰੇ ਜਿਹੜੇ ਸਟੈਪ ਨੇ ਉਸ ਨੂੰ ਮੁੱਖ ਰੱਖਦੇ ਹੋਏ ਲੱਤੇ ਜਾਣਗੇ ਜੀ ਟੋਟਲ ਕਿੰਨੇ ਇਤਨੇ 56 ਕਿੰਨੇ 56 ਹੈ ਕਿਉਂਕਿ ਤੁਸੀਂ ਲਗਭਗ ਕਹਿ ਰਹੇ ਹੋ ਲਗਭਗ ਨਹੀਂ ਤੁਸੀਂ ਦੱਸੋ ਕੀ ਕਿੰਨੇ ਛੱਪੜ ਹੈ ਔਰ ਡੈਡਲਾਈਨ ਕੀ ਹੈ ਦੇਖੋ ਗੱਲ ਇਸ ਤਰ੍ਹਾਂ ਹੈ 13236 ਦੇ ਕਰੀਬ ਪੰਚਾਇਤਾਂ ਨੇ ਵੱਡੇ ਪਿੰਡਾਂ ਚ ਦੋ ਛੱਪੜ ਵੀ ਨੇ ਤਿੰਨ ਛੱਪੜ ਵੀ ਨੇ ਸੋ ਇਸ ਕਰਕੇ ਜਿਹੜੀ ਛੱਪੜਾਂ ਦੀ ਗਿਣਤੀ ਹੈ ਅਸੀਂ ਤਾਂ ਲਗਭਗ 15000 ਕਹਿੰਦੇ ਹਾਂ ਕਿਸੇ ਪਿੰਡ ਦੇ ਵਿੱਚ ਦੋ ਛੱਪੜ ਵੀ ਹੋ ਸਕਦੇ ਨੇ ਕਿਸੇ ਪਿੰਡ ਚ ਇੱਕ ਛੱਪੜ ਵੀ ਆ ਸਾ ਅਸੀਂ ਪੰਚਾਇਤਾਂ ਦੀ ਗਿਣਤੀ ਤੁਹਾਨੂੰ ਦੱਸਤੀ ਜਿਹੜੇ ਛੱਪੜਾਂ ਦੀ ਗਿਣਤੀ ਆ ਉਹ 2-4% ਉੱਪਰ ਥੱਲੇ ਵੀ ਹੋ ਸਕਦੀ ਹੈ ਤੇ ਉਹ ਸਾਡਾ ਜਿਹੜਾ ਸਾਡਾ ਜਿਹੜਾ ਅਸੀਂ ਅਸੀਂ ਜਿਹੜਾ ਸਿਸਟਮ ਬਣਾ ਕੇ ਚੱਲੇ ਆ ਇੱਕ ਮੀਨ ਮੰਨ ਕੇ ਚੱਲੇ ਆ ਅਸੀਂ ਮੀਨ 15000 ਛੱਪੜਾਂ ਨੂੰ ਮੰਨ ਕੇ ਚੱਲੇ ਆ ਜਿਨ੍ਹਾਂ ਦੀ ਟੋਟਲ ਦੀ ਟੋਟਲ ਰੈਨੋਵੇਸ਼ਨ ਸਫਾਈ ਕਰਾਣਾ ਉਹ ਸਾਡਾ ਅਸੀਂ ਇਹ ਕਰਾਉਣਾ 6000 ਕਿੰਨੇ ਛੱਪੜਾਂ ਪਰ ਕੰਮ ਆਏ ਕੋਈ ਵਿਭਾਗ ਨੇ ਕੋਈ ਨਿਸ਼ਾਨਦੇਹੀ ਕੀਤੀ ਹੈ ਕਿ ਕਿੰਨੇ ਛਪੜਾ ਪਰ ਕਬਜ਼ਾ ਚੱਲ ਰਿਹਾ ਜੀ ਦੇਖੋ ਜਿੱਥੇ ਕਬਜ਼ਾ ਮੈਂ ਪਹਿਲਾਂ ਦੱਸਤਾ ਜੀ ਕਬਜ਼ੇ ਦੇ ਉੱਤੇ ਮੈਂ ਦੱਸ ਕੇ ਤਾਂ ਹਟਿਆ ਵੀ ਜਿੱਥੇ ਕਿਤੇ ਕਬਜ਼ਾ ਕਿਸੇ ਨੇ ਕੀਤਾ ਹੋਇਆ ਹੈ ਜੇ ਕੋਈ ਗਰੀਬ ਵਰਗ ਜਿਹੜਾ ਵਿਚਾਰਾ ਆਪਣੇ ਪਰਿਵਾਰ ਨੂੰ ਰੋਟੀ ਦੇ ਰਿਹਾ ਸ਼ੈਲਟਰ ਦੇ ਰਿਹਾ ਉਹਨੂੰ ਕਿਵੇਂ ਉਜਾੜ ਦਈਏ ਪਰ ਜਿਹੜੇ ਬੰਦੇ ਧਨਾੜ ਦੱਬੀ ਬੈਠੇ ਉਹਨੂੰ ਛੱਡਾਂਗੇ ਨਹੀਂ ਉਹਨੂੰ ਤੋਂ ਵਾਪਸ ਲਵਾਂਗੇ ਬੰਦੇ ਪੂਰਾ ਪਰ ਸਰਕਾਰ ਆਪਣੇ ਲੈਵਲ ਤੇ ਕਰ ਰਹੀ ਹੈ ਕਿ ਕੋਈ ਐਨ ਆਰ ਆਈ ਵੀ ਇਸ ਦੇ ਵਿੱਚ ਨਹੀਂ ਨਹੀਂ ਕਿਸੇ ਕਿਸੇ ਤੋਂ ਨਹੀਂ ਅਸੀਂ ਸਪੋਰਟ ਲੈ ਰਹੇ ਇਹ ਸੋਲਿਮਨਲੀ ਸਰਕਾਰ ਆਪਣੇ ਲੈਵਲ ਦੇ ਉੱਤੇ ਫੰਡ ਅਰੇਂਜ ਕਰਕੇ ਪੰਜਾਬ ਸਰਕਾਰ ਕੰਮ ਕਰਦੀ ਹੈ ਜਿਵੇਂ ਐਨ ਆਰ ਆਈ ਨੇ ਬੜੀਆਂ ਵਧੀਆ ਲੇਖ ਬਣਾਤੀਆਂ ਪਿੰਡ ਦੇ ਲੋਕਾਂ ਨੂੰ ਨਾ ਲੇਖ ਐਨ ਆਰ ਆਈ ਨੇ ਐਸੇ ਕਰ ਕਰ ਸਕੀ ਤੋਂ ਕੰਮ ਕੀ ਸਰਕਾਰ ਉਸ ਤੇ ਵੀ ਕਰ ਸਕਦੀ ਹੈ ਕਿਉਂਕਿ ਲੇਖ ਟਾਈਪ ਬਣ ਜਾਵੇ ਪਿੰਡ ਦੇ ਲੋਕ ਵੀ ਉਸ ਆਪਣੇ ਆਪਣੇ ਪਿੰਡਾਂ ਨੂੰ ਪਿਆਰ ਕਰਨਾ ਕੋਈ ਮਾੜੀ ਗੱਲ ਨਹੀਂ ਆਪਣੇ ਪਿੰਡ ਦਾ ਸੁਧਾਰ ਕਰਨਾ ਕੋਈ ਮਾੜੀ ਗੱਲ ਨਹੀਂ ਤੁਸੀਂ ਗ੍ਰਾਂਟ ਵੀ ਬਹੁਤ ਵਧੀਆ ਦੇ ਰਹੇ ਹੋ ਨਹੀਂ ਕੋਈ ਅਸੀਂ ਤਾਂ ਦੇਖੋ ਅਸੀਂ ਆਪਣੀ ਲਾਈਨ ਦੇ ਉੱਤੇ ਚੱਲ ਰਹੇ ਹਾਂ ਜੇ ਕਿਸੇ ਨੇ ਸਪੋਰਟ ਕਰਨੀ ਹੈ ਆਪਣੇ ਪਿੰਡ ਦੀ ਹੀ ਕੈਨ ਡੂ ਸਾਨੂੰ ਕੋਈ ਇਤਰਾਜ਼ ਥੋੜੋ ਹੈ ਕੋਈ ਐਨ ਆਰ ਆਈ ਨੇ ਕਰਨੀ ਹੈ ਤਾਂ ਸਾਨੂੰ ਬੜੀ ਖੁਸ਼ੀ ਹੈ ਕਰੇ ਪਰ ਅਸੀਂ ਅਸੀਂ ਜੋ ਵਚਨਬੱਧਤਾ ਸਾਡੀ ਸਰਕਾਰ ਦੀ ਜੋ ਵਚਨਬੱਧਤਾ ਹੈ ਵੀ ਆਰ ਸਟੈਂਡਿੰਗ ਔਨ ਦੈਟ ਅਸੀਂ ਉੱਥੇ ਖੜੇ ਹਾਂ ਮਤਲਬ 66 ਜਿਹੜੇ ਸਾਫ਼ ਕਰਦੇ ਨੇ ਉਹ ਪਹਿਲੇ ਵੀ ਨਰੇਗਾ ਚ ਹੁੰਦੇ ਸੀ ਅੱਜ ਵੀ ਨਰੇਗਾ ਚ ਹੋ ਰਿਹਾ ਫਿਰ ਸਟੇਟ ਗਵਰਨਮੈਂਟ ਕ੍ਰੈਡਿਟ ਕਿਸ ਚੀਜ਼ ਦੀ ਗੱਲ ਦਾ ਲੈ ਰਹੀ ਕਿਉਂਕਿ ਸਾਰਾ ਪੈਸਾ ਤਾਂ ਸੈਂਟਰ ਸਰਕਾਰ ਨੇ ਦਿੱਤਾ ਹੈ ਮੈਨੂੰ ਇੱਕ ਗੱਲ ਦਾ ਜਵਾਬ ਦੋ ਸੈਂਟਰ ਕੋਲ ਪੈਸਾ ਉੱਤੋਂ ਆਂਦਾ ਹੈ ਸੈਂਟਰ ਦੇ ਕੋਲ ਕਿਹੜਾ ਪੇੜ ਨਹੀਂ ਨਹੀਂ ਟ੍ਰਾਈ ਟੂ ਅੰਡਰਸਟੈਂਡ ਅਸੀਂ ਜੇ ਸਭ ਤੋਂ ਵੱਡੀ ਗੱਲ ਜੇ ਸਰਕਾਰ ਦੇ ਵਿੱਚ ਅਸੀਂ GST ਭਰਦੇ ਆ ਸਾਡਾ ਸਟੇਟ GST ਜਾਂਦਾ ਸਾਡਾ IGST ਜਾਂਦਾ ਸਾਡਾ ਟੈਕਸ ਜਾਂਦਾ ਡੇਲੀ ਦਾ ਕਰੋੜਾ ਰੁਪਇਆ ਇਕੱਠਾ ਹੋ ਕੇ ਕੇਂਦਰ ਜਿਹੜਾ ਪੈਸਾ ਵੀ ਕੋਈ ਭੇਜਦਾ ਸਾਡੇ ਤੇ ਕੋਈ ਆਸਾਨ ਨਹੀਂ ਕਰਦਾ ਅਸੀਂ ਕੋਈ ਕੇਂਦਰ ਤੋਂ ਭੀਖ ਨਹੀਂ ਮੰਗਦੇ ਅਸੀਂ ਆਪਣਾ ਹੱਕ ਮੰਗਦੇ ਆ ਸਾਡਾ ਹੱਕ ਹੈ ਉਹ ਸੋ ਆ ਸਾਡਾ ਹੱਕ ਦਾ ਪੈਸਾ ਚਾਹੇ ਉਹ ਸਾਡਾ ਇਹਦਾ GST ਦੇ ਰੂਪ ਚ ਹੋਵੇ ਚਾਹੇ ਸਾਡਾ ਉਹ ਪੈਸਾ ਜਿਹੜਾ ਹੈਗਾ ਰੂਰਲ ਡਵੈਲਪਮੈਂਟ ਦੇ ਜਿਹੜੇ ਸਾਡੇ ਫੰਡ ਨੇ ਉਹਨਾਂ ਦੇ ਰੂਪ ਚ ਹੋਵੇ ਸੋ ਸਾਡਾ ਹੱਕ ਹੈ ਨਹੀਂ ਨਹੀਂ ਦੇਖੋ ਟੋਟਲੀ ਨਰੇਗਾ ਚੋਂ ਨਹੀਂ ਹੋ ਰੇ ਨਰੇਗਾ ਦੇ ਵਿੱਚੋਂ ਸਿਰਫ ਮੈਂਡੇ ਯੂਜ਼ ਕੀਤੇ ਜਾਣਗੇ ਬਾਕੀ ਕੰਮ ਹੈ ਜਿਹੜਾ ਟੋਟਲ ਦਾ ਟੋਟਲ ਪੰਜਾਬ ਸਰਕਾਰ ਹੈ ਜਿਹੜੀ ਉਹ ਆਪਣੇ ਬਜਟ ਚੋਂ ਕਰ ਰਹੀ ਹੈ ਆ ਆਪਸੀ ਬੜੀ ਦੇਰ ਸੇ ਪੁੱਛਣ ਦੀ ਕੋਸ਼ਿਸ਼ ਕਰ ਰਹੇ ਦੋ ਤਿੰਨ ਛੋਟੇ ਛੋਟੇ ਸਵਾਲ ਹੈ ਸਰ ਇੱਕ ਤਾਂ ਜਦੋਂ ਗੈਸੇਫ ਚੂਬ ਬਾਰਡਰ ਹੈ ਬਾਕੀ ਉਹ ਖੁੱਲਨੇ ਸੇ ਇੱਕ ਤਾਂ ਕਿੰਨਾ ਫਾਇਦਾ ਹੋਇਆ ਹੈ

ਅੱਜ ਦੀ ਸਾਡੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ ਇਹ ਟੋਟਲ ਦਾ ਟੋਟਲ ਆ ਸੀ ਜੋ ਪਿੰਡਾਂ ਦੇ ਛੱਪੜਾਂ ਦਾ ਕੰਮ ਐ ਏਡਾ ਵੱਡਾ ਨੋਬਲ ਕਾਜ਼ ਦਾ ਕੰਮ ਆ ਸੀ ਆਰੰਭਣ ਲੱਗੇ ਆ ਇਹਦੇ ਲਈ ਅਸੀਂ ਰੱਖੀ ਆ ਔਰ ਇਹ ਇਹੀ ਇੱਕ ਆ ਸੀ ਸਭ ਤੋਂ ਪਹਿਲਾਂ ਮੈਸੇਜ ਦੇਣਾ ਜਿਹੜੇ ਤੁਹਾਡੇ ਕੋਈ ਵੀ ਕੁਐਸਚਨ ਨੇ ਤੁਸੀਂ ਸਾਨੂੰ ਕੁਐਸਚਨ ਦੇ ਲਈ ਇੱਕ ਨੈਕਸਟ ਪ੍ਰੈਸ ਕਾਨਫਰੰਸ ਰੱਖ ਲਓ ਉਹਦੇ ਚ ਤੁਹਾਡੀ ਇੱਕ ਇੱਕ ਗੱਲ ਦਾ ਅਸੀਂ ਜਵਾਬ ਦੇ ਦਿਆਂਗੇ। ਕਦੋਂ ਹੋ ਜਾਂਦਾ ਸਕੇਨ ਹੋ ਜਾਂਦਾ ਦੇ ਨਾਮ ਤੇ ਤੁਸੀਂ ਆਪਾਂ ਛੱਪੜਾਂ ਨੂੰ ਤੁਸੀਂ ਗਰੰਟੀ ਦਿੰਦੇ ਆ। ਔਰ ਸਾਫ਼ ਕਰਦੇ ਆ ਉਹਦੇ ਵਿੱਚੋਂ ਜਿਹੜੀ ਮਿੱਟੀ ਨਿਕਲਦੀ ਆ ਉਹ ਕਿਸੇ ਖਾਤੇ ਪੈਂਦੀ ਆ ਜਾਂ ਕੌਣ ਵੇਚਦਾ ਉਹ ਜਿਹੜੀ ਵਿੱਚੋਂ ਮਿੱਟੀ ਰਸਫਾਈ ਦੇ ਨਿਕਲਦੀ ਦੇਖੋ ਗੱਲ ਇਸ ਤਰ੍ਹਾਂ ਹੈ ਜਿਹੜੀ ਛੱਪੜਾਂ ਦੇ ਵਿੱਚੋਂ ਮਿੱਟੀ ਨਿਕਲਦੀ ਹੈ ਉਹ ਪੰਚਾਇਤ ਦਾ ਹੀ ਅਧਿਕਾਰ ਹੁੰਦਾ ਉਹਦੇ ਉੱਤੇ ਕਿਉਂਕਿ ਉਹ ਪੰਚਾਇਤ ਦੀ ਜ਼ਮੀਨ ਚੋਂ ਨਿਕਲੀ ਹੈ ਪੰਚਾਇਤ ਦਾ ਅਧਿਕਾਰ ਹੁੰਦਾ ਸੋ ਪੰਚਾਇਤ ਅਗਰ ਉਹਨੂੰ ਚੱਕ ਕੇ ਮਿੱਟੀ ਨੂੰ ਕਿਤੇ ਆਪਣੇ ਕੋਈ ਸਕੂਲ ਡੂੰਗਾ ਸਕੂਲ ਦੇ ਵਿੱਚ ਮਿੱਟੀ ਪਾਣੀ ਚਾਹਨੇ ਹੋ ਭਰਤ ਪਾਣੀ ਚਾਹਨੇ ਹੋ ਉੱਥੇ ਪਾ ਸਕਦੇ ਹੋ ਕੋਈ ਪੰਚਾਇਤੀ ਜ਼ਮੀਨ 'ਚ ਪਾਣੀ ਚਾਹਨੇ ਹੋ ਉੱਥੇ ਪਾਣੀ ਚਾਹਨੇ ਹੋ ਸੋ ਇਸ ਲਈ ਉਹਦੇ ਲਈ ਜਿਹੜੀ ਪੰਚਾਇਤ ਉਹਦੀ ਆਪਣੇ ਆਪ ਦੇ ਵਿੱਚ ਇੱਕ ਫੁੱਲ ਅਥਾਰਟੀ ਰੱਖਦੀ ਹੈ। ਵੇਚ ਦਿੰਦਾ ਉਹਨੂੰ ਜਿਹੜੇ ਹਾਂ। ਨਹੀਂ ਜਿਹੜਾ 베ਚੂਆ ਜਿਹੜਾ 베ਚੂਆ ਉਹਦੇ ਤੇ ਕਾਰਵਾਈ ਹੋਊਗੀ। ਧੰਨਵਾਦ। ਡੈਡਲਾਈਨ ਨਹੀਂ ਦੱਸੀ ਡੈਡਲਾਈਨ ਨਹੀਂ ਦੱਸੀ ਕਦੋਂ ਤੱਕ ਤੁਸੀਂ ਪੂਰਾ ਕਰੋਗੇ? ਅਸੀਂ ਵਿਦਨ ਦਿਸ ਫਿਸਕਲ ਇਅਰ ਅਸੀਂ ਇਹਨੂੰ ਕੰਪਲੀਟ ਕਰਾਂਗੇ। ਧੰਨਵਾਦ। ਸਰ ਸਾਹਿਬ ਕਿਤੋਂ ਵੀ ਕੇ ਚੈਨੀਆ ਸਰਕਾਰਾਂ ਵੀ ਦਾਅਵੇ ਤਾਂ ਬਹੁਤ ਕਰਦੀਆਂ ਨੇ। ਅਸੀਂ ਛੱਪੜ ਸਾਫ ਕਰਦੇ। ਉਹਨਾਂ ਕੋਲ ਸਿਰਫ ਦਾਅਵੇ ਸੀ ਸਿਰਫ ਦਾਅਵੇ ਸੀ ਉਹਨਾਂ ਕੋ ਗੱਲਾਂ ਦੇ ਕੜਾ ਸੀਗੇ ਉਹਨਾਂ ਨੇ ਗੱਲਾਂ ਦੇ ਕੜਾਏ ਕੀਤੇ ਨੇ ਹੋਰ ਉਹਨਾਂ ਦੇ ਪੱਲੇ ਕੁਝ ਨਹੀਂ ਸੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਅਸੀਂ ਕੰਮ ਕੀਤਾ ਕਰ ਰਹੇ ਹਾਂ ਔਰ ਕਰਕੇ ਦਿਖਾਵਾਂਗੇ ਉਹਦੀ ਸਰਕਾਰ ਕਿਆਨ ਤੋਂ ਰਹਿ ਗਈ ਸਾਥ ਕੰਮ ਨਹੀਂ ਉਹਨਾਂ ਨੇ ਵੀ ਕੀਤੇ ਆ ਤੇ ਤੁਹਾਡੀ ਸਰਕਾਰ ਨਹੀਂ ਕੀਤੇ ਉਹਨਾਂ ਨੇ ਕੀਤੇ ਨਹੀਂ ਨਾ ਜੇ ਕੀਤੇ ਹੁੰਦੇ ਤਾਂ ਕਹਿ ਸਕਦੇ ਸੀ ਉਹਨਾਂ ਨੇ ਕੀਤੇ ਨਹੀਂ ਕਰਾਂਗੇ ਤਾਂ ਅਸੀਂ ਕਰਾਂਗੇ ਸੀ ਮੰਤਰੀ ਭਾਗ ਨੇ ਜਿੰਨੇ ਕਰੋੜਾ ਰੁਪਏ ਪਿੱਛੇ ਖਾਤੇ ਆਪਣੇ ਕੀਤੇ ਨੇ ਜੀ ਉਹਨਾਂ ਨੇ ਬਹੁਤ ਵੱਡੇ ਕੱਪੜੇ ਕੀਤੇ ਨੇ ਜਿਹੜਾ ਕੱਪੜੇ ਹੋਏ ਤਾਂ ਜਾਂਚ ਕਰਵਾਵਾਂਗੇ ਕੂੜੀ ਕਰਾਵਾਂਗੇ ਜੀ ਕੰਮ ਚੱਲ ਰਹੀ ਹੈ ਜਾਂਚ ਕਰਵਾਵਾਂਗੇ ਵੀ ਚੱਲ ਵੀ ਰਹੀ ਹੈ ਧੰਨਵਾਦ ਚਲੋ ਸਰ ਪੈਂਟ੍ਰਿਕ ਇਸੇ a